ਮਿਲੇ।
ਕੱਲ੍ਹ ਹੀ ਰਿਟਾਇਰ ਹੋਇਆ।
ਤਾਂ ਅੱਛਾ, ਕੱਲ੍ਹ ਰਿਟਾਇਰ ਹੋਇਆ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਬਲੌਗ ਸ਼ੁਰੂ ਕਰਨ। ਤੇ ਤੁਹਾਨੂੰ ਪਤਾ ਜੀ ਡਿੰਪਲ ਦਾ ਚੱਲ ਰਿਹਾ ਵਿਆਹ, ਤੇ ਜਿੰਨੇ ਵੀ ਆਪਣੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਆਪਣੇ ਵੀਰ ਭੈਣ ਭਰਾ ਵੱਸ ਰਹੇ ਹੈ, ਆਪਣੇ ਬਲੌਗ ਨੂੰ ਫੁੱਲ ਵੋਚ ਕਰਦੇ ਆ, ਆਪਣੀ YouTube family, ਸਾਰਿਆਂ ਦਾ ਦਿਲੋਂ ਸਤਿਕਾਰ ਹੈ ਜੀ। ਪਰਮਾਤਮਾ ਉਹਨਾਂ ਨੂੰ ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਤੇ ਕੰਮਾਂ ਕਾਰਾਂ 'ਚ ਕਰੇ ਜੀ ਵਾਧਾ। ਲਓ ਜੀ, ਹੁਣ ਨਾਲ ਬਣੇ ਰਹੋ। ਮੈਂ ਤੁਹਾਨੂੰ ਬਲੌਗ ਪਹਿਲਾਂ ਇੱਕ ਦੇ ਤਿਆ ਸਵੇਰੇ ਤੇ 3 ਦਿਨ ਪਹਿਲਾਂ ਪਿਆ ਨਹੀਂ ਤਾਂ ਮੇਰੇ ਤੋਂ, ਸੌਰੀ। ਉਹ ਕਾਹ ਤੋਂ? ਕਿਉਂਕਿ ਮੈਂ ਇਕੱਲਾ ਏ, ਕਦੀ ਕਿਧਰੇ ਕਦੀ ਕਿਧਰੇ, ਜਾਂ ਜਸਕਰਨ ਦਾ ਸਕੂਲ ਛੱਡਿਆ ਤਾਂ ਜਸਕਰਨ ਢਿੱਲਾ ਹੋ ਗਿਆ। ਤੇ ਹੁਣ ਤੁਸੀਂ ਨਾਲ ਬਣੇ ਰਹੋ। ਤੇ ਤੁਹਾਨੂੰ ਪਤਾ ਹੀ ਅੱਜ ਆਪਾਂ ਗਏ ਤੇ ਅੱਜ ਡਿੰਪਲ ਦੇ ਵਿਆਹ ਏ ਜਿਹੜਾ ਚੱਲ ਰਿਹਾ, ਤਿਆਰੀਆਂ ਜੋ ਵੀ, ਮਤਲਬ ਤਿਆਰੀਆਂ ਕਾਹਨੂੰ ਜੀ, ਸ਼ੁਰੂ ਹੈ। ਤੇ ਉੱਧਰ ਅੱਜ ਸੁਖਮਨੀ ਸਾਹਿਬ ਦਾ ਅੱਜ ਮੇਲ ਤਾ, ਅੱਜ ਸੁਖਮਨੀ ਸਾਹਿਬ ਦਾ ਭੋਗ ਪਿਆ ਪਾਠ ਦੇ, ਤੇ ਉਹਨਾਂ ਦੇ ਉੱਪਰ ਆਪਾਂ ਸ਼ਮੂਲੀਅਤ ਕਰੀ, ਜਾ ਕੇ ਆਏ ਮੱਥਾ ਟੇਕ ਕੇ। ਤੇ ਸ਼ਾਮ ਨੂੰ ਚੱਲਣਾ ਤਾਂ ਬਟਨੇ ਤੇ ਮਹਿੰਦੀ ਦਾ ਕੰਮ, ਤੇ ਉਹ ਹੁਣ ਚੱਲ ਰਿਹਾ, ਤੁਸੀਂ ਸਾਰੇ ਲਾਈਵ ਦੇਖ ਵੀ ਰਹੇ। ਤੇ ਆਪਣਾ ਬਲੌਗ ਆਊਗਾ ਤੁਹਾਨੂੰ 15 ਤਰੀਕ ਸਵੇਰੇ, ਅੱਜ 14 ਹੈ, ਤੇ ਤੁਹਾਨੂੰ ਬਲੌਗ ਦੇ ਤੇ ਆ। ਤੇ ਬਾਕੀ ਤੁਸੀਂ ਨਾਲ ਬਣੇ ਰਹੋ, ਤੁਹਾਨੂੰ ਬਲੌਗ ਬਹੁਤ ਵਧੀਆ ਵਧੀਆ ਆਣੇ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਜਿੰਨੇ ਵੀ ਆਪਣੇ ਮਿੱਤਰ ਭਰਾ ਸੱਜਣ ਇੱਧਰ ਜਾਂ ਬਾਹਰ ਤੋਂ ਹੈ ਤੇ ਕਮੈਂਟ ਕਰ ਰਹੇ ਹੈ ਜਾਂ ਫੁੱਲ ਵੋਚ ਕਰ ਰਹੇ ਹੈ, ਤੁਸੀਂ ਵੱਧ ਤੋਂ ਵੱਧ ਸਹਿਯੋਗ ਦੇਣਾ। ਆਪਣਾ ਬਲੌਗ ਆਂਦਾ ਬਾਅਦ 'ਚ ਹੈ, ਪਹਿਲਾਂ ਚੱਕ ਕੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਅਸੀਂ ਲਾਈਵ ਨਹੀਂ ਕਰਨਾ, ਅਸੀਂ ਤੁਹਾਨੂੰ ਕਮੈਂਟ ਆਪਣਾ ਬਲੌਗ ਹੀ ਦੇਣਾ। ਤੁਸੀਂ ਕਮੈਂਟ ਵੀ ਕਰੋ, ਸਾਰਾ ਕੁਝ ਕਰੋ, ਕੋਈ ਰਾਏ ਦਿੰਦੇ ਨਾ, ਤੁਹਾਡੇ ਮਨਾਂ 'ਚ ਕੋਈ ਸਵਾਲ ਹੈ, ਅਸੀਂ ਕਿਤੇ ਗਲਤ ਹੈ ਜਾਂ ਉਹ ਕਿਤੇ ਗਲਤ, ਤੁਸੀਂ ਮੈਨੂੰ ਕਮੈਂਟ ਕਰ ਦਿਓ ਤੇ ਉਹ ਗਲਤੀ ਨੂੰ ਅਸੀਂ ਜ਼ਰੂਰ ਸੁਧਾਰਾਂਗੇ। ਤੇ ਚਲੋ ਠੀਕ ਹੈ ਜੀ, ਨਾਲ ਬਣੇ ਰਹੋ। ਅੱਜ ਤੁਹਾਨੂੰ ਦਿਖਾਉਂਦੇ ਵੀ ਮਨਜੀਤ ਦਾ 2-3 ਦਿਨ ਪਹਿਲਾਂ ਤਾਂ ਚੱਲ ਰਿਹਾ ਤਾਂ ਵਾਲਾਂ ਦਾ ਪ੍ਰੋਜੈਕਟ, ਵਾਲ ਹੋ ਗਏ ਸਿੱਧੇ ਸਾਦੇ, ਤੇ ਉਸ ਤੋਂ ਪਹਿਲਾਂ ਚੱਲ ਰਿਹਾ ਤਾਂ ਫੇਸ਼ੀਅਲ, ਇੱਕ ਕਰਾਇਆ ਤਾਂ ਇੱਕ ਕੱਲ੍ਹ ਕਰਾ ਤਿਆ ਫੇਰ ਵੀ ਜੀ। ਤੇ ਅੱਜ ਹੁਣ ਤੁਹਾਨੂੰ ਪਤਾ ਵੀ ਕੱਲ੍ਹ ਨੂੰ ਡਿੰਪਲ ਦਾ ਏ ਆਪਣਾ ਭਾਈ ਵਿਆਹ ਏ, ਤੇ ਅੱਜ ਇੱਕ ਕੰਮ ਰਹਿ ਗਿਆ ਤਾਂ ਇੱਕ ਤਾਂ ਜਸਕਰਨ ਦੀ ਸ਼ੋਪਿੰਗ। ਹੁਣ ਤੁਸੀਂ ਪੁੱਛੋਗੇ ਵੀ ਵੀਰ ਤੁਸੀਂ ਉੱਥੇ ਕਾਹਤੇ ਨਹੀਂ ਤੇ ਹਲਦੀ ਪਰ, ਬਟਨੇ ਪਰ ਜਾਂ ਕਾਹਤੇ ਨਹੀਂ ਤੇ, ਉਹ ਕਾਹਤੇ ਨਹੀਂ ਤੇ ਜੀ, ਕਿਉਂਕਿ ਜਸਕਰਨ ਦੀ ਸ਼ੋਪਿੰਗ ਰਹਿੰਦੀ ਹੈ ਤੇ ਸਾਡੀਆਂ ਪੱਗਾਂ ਪੁੱਗਾਂ। ਨੰਬਰ 2, ਨਾ ਮਨਜੀਤ ਨੇ ਮਹਿੰਦੀ ਲਵਾਈ ਨਾ ਕੁਛ, ਇਹ ਗੱਲਾਂ ਬਾਤਾਂ ਹੀ ਚੱਲਦੀਆਂ ਤੀਆਂ। ਤੇ ਸਾਡੀਆਂ ਭੈਣਾਂ ਬਾਹਰ ਜਾਂ ਇੱਧਰ ਤੋਂ ਬਹੁਤ ਕਮੈਂਟ ਕਰ ਰਹੀਆਂ, ਕਹਿੰਦੀ ਮਨਜੀਤ ਨੇ ਕੋਈ ਸ਼ੋਪਿੰਗ ਨਹੀਂ ਕਰੀ, ਮਨਜੀਤ ਨੂੰ ਖਣੀ ਦਵਾਈ ਨਹੀਂ ਰਿਹਾ ਵੀਰ ਕੁਛ। ਤੁਹਾਨੂੰ ਸ਼ੋਪਿੰਗ ਅੱਜ ਸਵੇਰੇ ਪਿਛਲੇ ਬਲੌਗ 'ਚ ਦੱਸ ਤਿਆ ਵੀ ਕਰਾ ਲਿਆ ਤੇ ਜਿਹੜੀ। ਤੇ ਲਓ ਜੀ, ਪੱਗ ਪੁੱਗ ਬੰਨੀ, ਮੈਂ ਲੱਗਿਆ ਤਾਂ ਖੋਲ੍ਹਣ। ਤੇ ਇੱਕ ਵਾਰੀ ਜ਼ਰੂਰ ਮੇਰੀਆਂ ਭੈਣਾਂ ਕਮੈਂਟ ਕਰਕੇ ਦੱਸ ਦਿਓ ਵੀ ਅੱਜ ਠੀਕ ਤਾਂ ਜੀ ਪੱਗ ਪੁੱਗ, ਪਰ ਮੈਂ ਸਹਿ ਰਿਹਾ, ਮੈਨੂੰ ਪਤਾ ਮੇਰਾ, ਮੈਂ ਨਾ ਹਲਕੀ ਪੱਗ ਪਰਨਾ ਪੇਚਾ ਬੰਨ੍ਹਦਾ ਏ, ਤੇ ਅੱਜ ਫਿਰ ਵੀ ਪੱਗ ਬੰਨੀ, ਕੱਲ੍ਹ ਨੂੰ ਵੀ ਬੰਨ੍ਹ ਹੋਣੀ। ਤੇ ਪਰਸੋਂ ਨੂੰ ਜਾਣਾ ਆਪਾਂ ਨੇ ਫਿਰ ਮੁੰਡੇ ਵਾਲਿਆਂ ਨੇ, ਤੁਹਾਨੂੰ ਪਤਾ ਗੀਗੇ ਮਾਜਰੇ ਵਾਲਿਆਂ ਨੇ ਪੈਲਸ ਕਰਿਆ ਵਾ, ਉੱਥੇ ਇਕੱਠੇ ਹੋਣਾ।
ਉਹ ਕਾਹਤੋਂ ਹੋਣਾ ਉਹਨਾਂ ਨੇ ਇਕੱਠੇ, ਤੁਹਾਨੂੰ ਮੈਂ ਦੱਸ ਦਿੰਦਾ ਵੀ ਅੱਜ ਤਾਂ ਮੇਲ ਹੈ ਤੇ ਕੱਲ੍ਹ ਨੂੰ 15 ਤਰੀਕ ਦਾ ਵਿਆਹ ਏ। ਉਹ ਕਹਿੰਦੇ ਵੀ ਜਿੱਕਣਾ ਅਸੀਂ ਪਿੰਡ 'ਚੋਂ ਬਾਈ ਖਾਇਆ ਵਾ, ਖਿਲਾਣਾ ਹੁਣ ਜ਼ਰੂਰ ਪੈਣਾ, ਰੋਟੀ ਪਾਣੀ ਸੇਵਾ ਪਿੰਡ ਦਿਆਂ ਦੀ ਕਰਨੀ ਪੈਣੀ। ਤੇ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਪਣਾ ਬਲੌਗ ਤੁਹਾਨੂੰ ਉੱਧਰ ਦਾ ਵੀ ਮਿਲਣਾ 16 ਤਰੀਕ ਦਾ, ਕਿਉਂਕਿ 15 ਨੂੰ ਅਸੀਂ ਡਿੰਪਲ ਗਿੱਲ ਜਾਣਾ ਸ਼ਾਮ ਨੂੰ, ਉਹ ਵੀ ਬਲੌਗ ਆਊਗਾ ਤੁਹਾਨੂੰ। ਤੁਸੀਂ ਜ਼ਰੂਰ ਆਪਣੇ ਬਲੌਗ ਦੀ ਵੇਟ ਕਰਨੀ ਹੈ ਤੇ ਨਾਲੇ ਕਮੈਂਟ ਕਰਕੇ ਦੱਸਣਾ ਵੀ ਬਲੌਗ ਵਧੀਆ ਬਣੇ ਵੇ, ਕਿਉਂਕਿ ਉੱਧਰ ਤੁਹਾਨੂੰ ਪਤਾ ਇੱਕ ਚਾਚੀ ਆਪਣੀ ਉਰੇ ਤੀ, ਇੱਕ ਚਾਚੀ ਉੱਧਰ ਹੀ ਰਹਿੰਦੀ ਆਪਣੇ ਘਰੇ, ਕਿਉਂਕਿ ਉਹਦਾ ਭਰਾ ਨਹੀਂ ਤਾਂ, ਤੇ ਜਿਹਦੇ ਕਰਕੇ ਵੀ ਉਹਨਾਂ ਦੇ ਮੁੰਡਿਆਂ ਨੇ ਕਿਹਾ ਵਾ, ਕਹਿੰਦਾ ਬਿੰਦਰ ਵੀਰ ਜੇ ਬਲੌਗ ਤੇਤੇ ਨਹੀਂ ਵੀ ਬਣਦਾ, ਤੇਰੀਆਂ ਕੋਈ ਜ਼ਿੰਮੇਵਾਰੀਆਂ, ਤੂੰ ਵਿਚੋਲਾ ਵੀ ਲਾ ਲਓ, ਤਾਂ ਅਸੀਂ ਬਣਾਉਂਗੇ। 16 ਤਰੀਕ ਨੂੰ ਅਸੀਂ ਲਾਈਵ ਨਹੀਂ ਕਰਨਾ, ਅਸੀਂ ਇੱਕ ਬਲੌਗ ਤੁਹਾਨੂੰ ਸਵੇਰੇ ਦਊਂਗੇ ਤੇ ਇੱਕ ਦਊਂਗੇ ਸ਼ਾਮ ਨੂੰ ਜੀ। ਜੇ ਕੋਈ ਹੋਰ ਵੀ ਇੱਕ ਦੋ ਬਲੌਗ ਹੋਇਆ, ਉਹ ਤੋਂ ਬਾਅਦ ਆਈ ਜਾਣੇ, ਰੂਟੀਨ ਵਾਈਜ਼ ਜਾਂ ਟਾਈਮ ਵਾਈਜ਼ ਕਹਿ ਲਓ ਜਾਂ ਨੰਬਰ ਵਾਈਜ਼ ਕਹਿ ਲਓ। ਤੁਹਾਨੂੰ ਬਲੌਗ ਚਾਰ ਵੀ ਮਿਲ ਸਕਦੇ, ਪੰਜ ਵੀ, ਉਹ ਤੇ ਬਾਅਦ ਮਿਲੀ ਜਾਣੇ, ਆਪਾਂ ਨੇ ਕੈਪਚਰ ਕਰ ਲੈਣੇ, ਤੁਹਾਨੂੰ ਦੇਈ ਜਾਣੇ। ਤੇ ਕੋਈ ਵੀ ਗੱਲਬਾਤ ਲੱਗਦੀ ਕਮੈਂਟ ਜ਼ਰੂਰ ਕਰ ਦਿਓ। ਤੇ ਹੁਣ ਤੁਸੀਂ ਸਾਡਾ ਸਹਿਯੋਗ ਪੂਰਾ ਦੇਣਾ। ਦੇਖੋ ਜੀ, ਤੁਸੀਂ ਉਹ ਕਿਹਾ ਤਾਂ ਵੀ ਬਲੌਗ ਜ਼ਰੂਰ ਦਿਓ, ਮੈਂ ਦਊਂਗਾ ਜੀ। ਮੈਨੂੰ ਬੰਦੇ ਮਿਲ ਗਏ ਜੀ ਉੱਧਰ, ਆਪਣੇ ਭਰਾ ਹੈਗੇ ਚਾਚੇ ਤਾਏ ਦੇ, ਤੇ ਉੱਧਰ ਵੀ ਹੈਗੇ, ਉਹ ਕਹਿੰਦੇ ਵੀ ਅਸੀਂ ਬਣਾਉਂਗੇ ਬਲੌਗ, ਬਿੰਦਰ ਵੀਰ ਤੂੰ ਆ ਬਸ ਸਾਨੂੰ ਫੋਨ ਦੇ ਦੀਂ। ਉਹ ਤਾਂ ਐਂ ਵੀ ਕਹਿੰਦੇ ਵੀ ਅਸੀਂ ਲਾਈਵ ਕਰਨਾ, ਮੈਂ ਨਹੀਂ ਲਾਈਵ ਨਹੀਂ ਕਰਨਾ, ਕਿਉਂਕਿ ਲਾਈਵ 'ਚ ਥੋੜ੍ਹੀ ਪ੍ਰੋਬਲਮ ਹੁੰਦੀ ਹੈ ਜੀ। ਜਿਹੜੇ ਆਪਣੇ ਭਰਾ ਜਾਂ ਭੈਣਾਂ ਦੇਖਣ ਵਾਲੀਆਂ, ਉਹਨਾਂ ਦੇ ਉਹੀ 20 ਮਿੰਟ ਹੁੰਦੇ, 30 ਮਿੰਟ ਮਸੋਂ ਟਾਈਮ ਨਿਕਲਦਾ, ਜਾਂ ਬਾਹਰ ਹੈ ਦੇਸਾਂ ਵਿਦੇਸਾਂ 'ਚ ਕੰਮ ਕਰਦੇ, ਫਿਰ ਉਹਨਾਂ ਦਾ ਐਂ ਲਾਈਵ ਹੁੰਦਾ ਵੀ ਸਾਰੇ ਦਿਨ ਦਾ। ਫਿਰ ਅਸੀਂ ਤੁਹਾਨੂੰ ਬਲੌਗ ਦਊਂਗੇ 20 ਮਿੰਟ ਦਾ, ਤੁਸੀਂ ਬਲੌਗ ਦੇ ਵਿੱਚ ਦੇਖਣਾ, ਉਹ ਤੋਂ ਬਾਅਦ ਕਿਆ ਹੋਇਆ ਬਲੌਗ ਦੇ ਵਿੱਚ ਹੀ ਦੇਖਣਾ, ਅਸੀਂ ਲਾਈਵ ਨਹੀਂ ਕਰਨਾ। ਚਲੋ ਠੀਕ ਆ, ਹੁਣ ਨਾਲ ਬਣੇ ਰਹੋ। ਤੁਹਾਨੂੰ ਪਤਾ ਹੀ ਦੇਖੋ, ਅਸੀਂ ਉੱਥੇ ਤੇ ਇਹ ਬਲੌਗ ਦੇ ਅੱਗੇ ਦਊਂਗਾ ਮੈਂ ਤੁਹਾਨੂੰ, ਜਿਹੜੀ ਵੀ ਗੱਲਬਾਤ ਹੋਈ ਉਹ ਵੇਖੋ। ਉੱਥੇ ਆਪਣਾ ਮਾਹਲਾ ਤੋਂ ਚਾਚੀ ਉਹਨੇ ਤੇ ਬਹੁਤ ਜ਼ੋਰ ਲਾ ਰਹੇ ਤੇ ਵੀ ਰੁਕ ਕਾਹਤੇ ਨਹੀਂ ਰਹੇ, ਪਤਾ ਨਹੀਂ ਕਿਆ ਚੱਕਰ ਹੈ, ਕੋਈ ਚੱਕਰ ਨਹੀਂ ਤਾਂ। ਚਲੋ ਤੁਸੀਂ ਨਾਲ ਬਣੇ ਰਹੋ, ਹੁਣ ਦਿਖਾਈਏ ਤੁਹਾਨੂੰ ਮਨਜੀਤ ਦੀਆਂ ਤਿਆਰੀਆਂ, ਬਣੇ ਰਹੋ ਜੀ। ਮੇਰੀ ਡਿਊਟੀ ਲੱਗ ਗਈ, ਮੈਂ ਨਾ, ਤੁਹਾਨੂੰ ਪਤਾ ਫਿਰ ਰੋਟੀ ਪਾਣੀ ਵੀ ਚੱਲਣਾ ਏ। ਮੈਂ ਲੱਗਿਆ ਗੋਭੀ ਦੀ ਸਬਜ਼ੀ ਤੀ ਮੈਂ ਗਰਮ ਕਰਦਾ, ਤੇ ਰੋਟੀਆਂ ਆਪਾਂ ਪ੍ਰਸ਼ਾਦੇ ਆਪਣੀ ਚਾਚੀ ਉਹਨੇ ਬਣਾ ਕੇ ਭੇਜੂਗੇ। ਮਿਲੋ ਜੀ ਮਨਜੀਤ ਨੂੰ। ਮਨਜੀਤ ਕਹਿ ਰਹੀ ਤੀ, ਕਹਿੰਦੀ ਮੇਰੀ ਤਾਂ ਮਹਿੰਦੀ ਰਹੀ। ਤੇ ਤੁਹਾਨੂੰ ਪਤਾ ਜੀ ਅਸੀਂ ਅੱਜ ਉੱਥੇ ਤੇ ਦੌੜ ਆਏ, ਕਾਹਤੇ ਦੌੜ ਕੇ ਆਏ, ਕਿਉਂਕਿ ਸ਼ਾਪਿੰਗ ਰਹਿੰਦੀ ਤੀ ਉੱਧਰ। ਪੱਗਾਂ ਮੈਂ ਪਰਸੋਂ ਦੇ ਕੇ ਆਇਆ ਤਾਂ ਵੀ ਕੱਲ੍ਹ ਨੂੰ ਦੇ ਦੀਂ, ਅੱਜ ਫੋਨ ਕਰਿਆ ਕੁਦਰਤੀ ਮੇਰੇ ਦੁਪਹਿਰੇ ਯਾਦ ਆ ਗਿਆ ਮਨਜੀਤ, ਹਨੀ। ਮਨਜੀਤ ਉਹਨਾਂ ਨੂੰ ਵੀ ਕਹਿ ਕੇ ਲੈ ਗਿਆ ਤਾ ਵੀ ਤੁਸੀਂ ਮੈਨੂੰ ਫੋਨ ਕਰ ਦਿਓ, ਫੋਨ ਕਰ ਦੇ ਨਾ, ਮਤਲਬ ਮੇਰੇ ਚੇਤੇ ਕਰਾ ਦਿਓ, ਮੈਂ ਫੋਨ ਕਰ ਦੂੰਗਾ ਵੀ ਭਾਈ ਪੱਗਾਂ ਕਰ ਦਿਓ। ਉਹੀ ਗੱਲ ਹੋਈ, ਉਹਨਾਂ ਨੇ ਸਿਉਣ ਪਾਈ ਉਹ ਨਹੀਂ। ਤੇ ਫਿਰ ਮੈਂ ਉੱਧਰੋਂ ਭੇਜਿਆ ਦੁਕਾਨ ਤੋਂ, ਉੱਥੇ ਸਿਉਣ ਪਵਾਈ ਹੈ। ਚੱਲ ਪੱਗਾਂ ਮਿਲ ਗਈਆਂ, ਜਸਕਰਨ ਦੇ ਕੱਪੜੇ ਹੀ ਮਿਲ ਗਏ, ਉਹ ਤੁਹਾਨੂੰ ਕਿਤੇ ਫੇਰ ਦਿਖਾ ਦੂੰਗੇ। ਤੇ ਆਹ ਲਓ ਜੀ, ਮਹਿੰਦੀ ਲੱਗ ਰਹੀ ਹੈ। ਹੈਂ ਮਨਜੀਤ, ਆਹ ਰਹਿ ਗਿਆ ਤਾਂ ਨਾ, ਜਦੋਂ ਅਸੀਂ 6 ਕੁ ਵਜੇ, 7 ਵਜੇ ਹੀ ਕੁਰਾਲੀ ਤੋਂ ਤੁਰਨ ਲੱਗੇ, ਮਾਹਲਾ ਤੋਂ ਸਿੱਧੇ ਕੁਰਾਲੀ ਆਏ, ਤਾਂ ਤੁਰਨ ਲੱਗੇ ਮਨਜੀਤ ਕਹਿੰਦੀ, "ਹਾਏ ਓ ਰੱਬਾ, ਉਹੀ ਗੱਲ ਹੋ ਗਈ।" ਮੈਂ ਕਿਆ ਹੋ ਗਿਆ ਤੈਨੂੰ? ਕੱਲ੍ਹ ਤੇਰਾ ਫੇਸ਼ੀਅਲ ਵੀ ਹੋ ਗਿਆ, 2 ਦਿਨ ਪਹਿਲਾਂ ਵਾਲਾਂ ਦਾ ਵੀ ਹੋ ਗਿਆ, ਵੀ ਕਿਆ ਚੱਕਰ ਹੈ, ਸ਼ੋਪਿੰਗ ਵੀ ਹੋਈ ਵੀ ਹੈ। ਕਹਿੰਦੀ ਬਸ, ਕਹਿੰਦੀ ਮੇਨ ਚੀਜ਼ ਤਾਂ ਰਹਿ ਗਈ। ਜਿੱਕਣਾ ਤੁਹਾਨੂੰ ਪਿਛਲੇ ਬਲੌਗ 'ਚ ਦਿਖਾ ਰਹੀ, ਕਹਿੰਦੀ ਦੇਖੋ ਜੀ ਮੇਰੇ ਹੱਥ, ਮੈਂ ਤਾਂ ਨਹੁੰ ਪਾਲਸ ਵੀ ਨਹੀਂ ਲਾਈ। ਹੁਣ ਨਹੁੰ ਪਾਲਸ ਲਾ ਰਹੀ ਤੜਕੇ ਨੂੰ ਉੱਠ ਕੇ।
ਆਹ ਮਿਲੋ ਜੀ, ਇਹ ਸਾਡੇ ਪਿੰਡ ਦੇ ਐ ਤੇ ਚਾਰ ਭੈਣ ਭਰਾ ਐ। ਚਲੋ ਇਹਨਾਂ ਨੇ ਕੰਮ ਸਿੱਖਿਆ, ਵਧੀਆ ਗੱਲ ਹੈ। ਤੇ ਇਹ ਕੰਮ ਵੀ ਕਰ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ। ਸਤਿ ਸ੍ਰੀ ਲੋ ਜੀ, ਮਨਜੀਤ ਨੇ ਫੋਨ ਮਾਰਿਆ ਤਾਂ ਜਵਾਬ ਨਹੀਂ ਮਿਲਿਆ।
ਅਕਾਲ ਜੀ।
ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ ਇਹਨਾਂ ਨੇ ਬਾਈ ਸਾਡਾ ਇਹ ਕਹਿਣਾ ਉਹਦੇ ਸਾਡੀ ਗਰਜ ਪੂਰੀ ਕਰੀ ਹੈ। ਕਹਿੰਦੇ ਵੀ ਨਹੀਂ ਚਲੋ ਅਸੀਂ ਮਹਿੰਦੀ ਲਾ ਕੇ ਜਾਊਂਗੇ। ਤੇ ਦਿਖਾ ਤਾਂ ਹੱਥ ਪਰਲਾ, ਮਨਜੀਤ ਨੂੰ ਕੋਈ ਰਹੇ ਨਾ ਦਿੱਕਤ। ਠੀਕ ਹੈ ਜੀ, ਇਹ ਮਨਜੀਤ ਨੇ ਕਿਹਾ ਤਾਂ ਮੈਨੂੰ, ਕਹਿੰਦੀ ਵੀ ਵਲੌਗ ਦੇ ਦੀਂ। ਹੋਰ ਦੱਸ ਵੀ ਮਨਜੀਤ, ਹੁਣ ਕੋਈ ਖੁਆਇਸ਼ ਕੋਈ?
ਨਾ ਬਸ।
ਹੁਣ ਕੱਲ੍ਹ ਨੂੰ ਨਾ ਮੈਨੂੰ ਕਹੀਂ ਸਵੇਰੇ ਐਂ ਹੋ ਗਿਆ। ਸੂਟ ਸਾਟ ਚੱਕ ਲਿਆਈ ਤੀ?
ਸੂਟ ਤਾਂ ਸਵੇਰੇ ਹੀ ਆਣੇ ਆ।
ਅੱਛਾ।
ਫੋਨ ਆ ਲਿਆ ਤਾਂ ਨਾ ਉਹਨਾਂ ਦਾ, ਉਹ ਕਹਿੰਦੇ ਵੀ ਸਵੇਰੇ ਲੈ ਜਿਓ।
ਬਸ ਠੀਕ ਹੈ। ਤੇ ਲੋ ਜੀ, ਹੁਣ ਮੇਰੀ ਡਿਊਟੀ ਹੈ, ਮਨਜੀਤ ਨੇ ਤਾਂ ਮਹਿੰਦੀ ਲਵਾ ਲਈ। ਹੁਣ ਦੋ ਤਿੰਨ ਮੇਰੀ ਡਿਊਟੀ, ਹਾਂ।
ਕਾਹਦੀ ਹੈ? ਰੋਟੀ ਲਾਈ ਤੀ ਡਿਊਟੀ। ਆ ਮੈਨੂੰ ਕੰਮ ਢਿੱਲਾ ਜਿਹਾ ਹੀ ਲੱਗਿਆ, ਮੈਂ ਕਿਹਾ ਕਿੱਥੇ 8-9 ਵਜੇ ਤੱਕ ਨਹੀਂ ਹੋਣਾ ਇਹ ਕੰਮ ਰੋਟੀ ਦਾ।
ਨਾ, ਮੈਂ ਤਾਂ ਰੈਡੀ ਐ, ਮੈਂ ਹੁਣ ਬਣਾ ਦੇਣੀ।
ਚਾਚੀ ਨੇ ਉਤਾਰ ਦੇਣੀ, ਉਹ ਕਹਿੰਦੀ ਕੋਈ
ਬਸ ਠੀਕ ਹੈ, ਮੈਂ ਸਬਜੀ ਸੁਬਜੀ ਕਰਦਾ ਰੈਡੀ, ਠੀਕ ਨੀ?
ਹਾਂ।
ਤੇ ਬਾਕੀ ਜੀ ਬਾਈ ਅਸੀਂ ਫਿਰ ਲੰਘ ਆਏ ਤੇ ਉੱਥੋਂ ਹਨਾ, ਵੀ ਹੁਣ ਅਸੀਂ ਲਾਈਵ ਦੇਖਿਆ ਮੈਂ ਥੋੜ੍ਹਾ ਇੱਕ, ਡਿੰਪਲ ਦਾ ਬਟਨਾ ਬਟੂਣਾ ਲੱਗ ਗਿਆ, ਸਾਰੀਆਂ ਰਸਮਾਂ ਰੀਤੀ ਰਿਵਾਜ ਜਿੱਦਾਂ ਜਿੱਦਾਂ ਹੁੰਨੇ ਉੱਕਣਾ ਚੱਲ ਰਿਹਾ ਨਾ।
ਵਧੀਆ।
ਵਧੀਆ। ਦੇਖੋ ਜੀ।
ਨਹੀਂ ਤਾਂ ਚੱਲ ਅਸੀਂ ਰਹਿ ਵੀ ਜਾਂਦੇ, ਸਾਨੂੰ ਜ਼ਿਆਦਾ ਕਰ ਤਾਂ ਜਸਕਰਨ ਦੇ ਕੱਪੜੇ
ਬਾਈ ਸਾਨੂੰ, ਮੈਂ ਤੁਹਾਨੂੰ ਬਲੌਗ ਦੇ ਰਿਹਾ ਜੀ ਅੱਗੇ, ਸਾਨੂੰ ਰੋਕਿਆ ਬਹੁਤ ਹੈ ਜੀ। ਚਾਚੀ ਨੇ ਵੀ ਸਮਾਂ ਇੱਥੇ ਤੱਕ ਵੀ ਕਹਿ ਤਿਆ ਸਾਨੂੰ, ਕਹਿੰਦੇ ਵੀ ਕੱਲ੍ਹ ਨੂੰ Jaskaran ਦਾ ਵਿਆਹ ਹੋਣਾ, ਫਿਰ ਮੈਂ ਵੀ ਐਂ ਕਰੂੰਗੀ, ਐਂ ਲੰਘ ਜਾਣਾ ਮੈਂ।
ਮੈਂ ਤੂੰ ਤਾਂ ਨਾਨਕੇ ਆਈ ਹੋਣੀ, ਤੂੰ ਕਿੱਥੇ ਨੱਠ ਜੂੰਗੀ।
ਹਾਂ, ਇੱਕ ਗੱਲ ਹੋਰ ਵੀ ਹੈ, ਉਹ ਨਾ ਅੱਜ ਤੋਂ 10 ਦਿਨ ਪਹਿਲਾਂ, 20 ਦਿਨ ਪਹਿਲਾਂ ਜਦੋਂ ਉਰੇ ਤੋਂ ਗਈ ਤੀ ਹਨਾ, ਮੈਂ ਲੈ ਕੇ ਆਇਆ ਨਾ, ਉੱਦਣੇ ਗਏ ਤੇ ਨਹੀਂ, ਫਿਰ ਚਾਚਾ ਵੀ ਆ ਗਿਆ ਤਾਂ ਹਨਾ, ਚਾਚੇ ਨਾਲੇ ਆਏ ਤੇ ਪਹਿਲਾਂ ਆਏ ਤੇ 10-20 ਦਿਨ।
ਉਹਦੇ ਬਾਅਦ ਦੂਜੀ ਵਾਰ ਆ
ਹਾਂ, ਦੂਜੀ ਵਾਰ ਵੀ ਆ ਲਏ। ਤੇ ਗੱਲ ਇਹ ਚੱਲ ਰਹੀ ਤੀ ਵੀ ਹਾਂ ਅਸੀਂ ਜਾਣਾ, ਮੈਂ ਸਾਤੇ ਕਹਿ ਹੋ ਗਿਆ ਵੀ ਅਸੀਂ ਮੇਲ ਵਾਲੇ ਦਿਨ ਕਿੱਧਰ ਆ, ਸਾਨੂੰ ਉੱਧਰ ਨਾ ਜਾਣਾ ਪਵੇ, ਐਦਾਂ ਐਦਾਂ ਗੱਲ ਹੈ। ਤਾਂ ਚਾਚੀ ਨੇ ਸਾਨੂੰ ਕਹਿ ਤਿਆ, ਕਹਿੰਦੀ ਬਈ ਮੇਲ ਵਾਲੇ ਦਿਨ ਆਉਣਾ ਪੈਣਾ ਭੋਗ ਪਰ, ਸੁਖਮਨੀ ਸਾਹਿਬ ਦਾ ਪਾਠ ਆਰੰਭ ਹੋਣਾ, ਤੁਸੀਂ ਆਉਣਾ ਜ਼ਰੂਰ। ਅਸੀਂ ਉਹ ਜਾ ਕੇ ਆਏ, ਠੀਕ ਨੀ? ਵੀ ਹੁਣ ਸ਼ਾਮ ਨੂੰ ਫਿਰ ਅਸੀਂ ਰਹਿ ਜਾਂਦੇ, ਸਾਨੂੰ ਅਸੀਂ ਕਦ ਤਿਆਰ ਹੋ ਕੇ ਸਾਰਾ ਕੱਪੜਾ ਲੀੜਾ ਉਰੀ ਪਿਆ, ਜੇ ਤਾਂ ਗੈਲ ਹੋਇਆ ਫਿਰ ਤਾਂ ਰਹਿ ਵੀ ਜਾ।
ਨਹੀਂ ਚੱਲ ਜਾਗੋ ਦੇ ਵਗੈਰਾ ਦੇ ਅਸੀਂ ਮੁੜ ਜਾਂਦੇ।
ਹਾਂ, ਫਿਰ ਹਨੇਰਾ ਹੋ ਜਾਂਦਾ ਰਾਤ ਨੂੰ।
ਦੁਕਾਨਾਂ ਨਹੀਂ ਖੁੱਲੀਆਂ ਹੋਣੀਆਂ।
ਹਾਂ, ਫਿਰ Jaskaran ਦੀ ਵੀ ਰਹਿ ਗਈ ਸ਼ੋਪਿੰਗ, ਕਿਉਂਕਿ ਇਹਦੀਆਂ ਪੈਂਟਾਂ ਲਈ ਵੀ ਤੀਆਂ ਜੀ, ਕਮੀਜ਼ਾਂ ਹੈ ਨਹੀਂ ਤੀਆਂ ਜੀ, ਇਹ ਚੱਕਰ ਪੈ ਗਿਆ। ਇਹ ਦੇਖੋ, ਦੋ ਪੱਗਾਂ, ਇਹ ਮਾਸਟਰ ਕਲਰ ਹੈ ਤੇ ਦੂਜਾ ਇਹ ਧੋ ਧੂ ਕੇ ਨਾ ਅਸੀਂ ਤੇ ਸਿਊਣ ਵੀ ਨਹੀਂ ਪਾਈ ਬਾਈ ਨੇ, ਪਰਸੋਂ ਦੀਆਂ ਚੌਥੇ ਦੀਆਂ ਪੱਗਾਂ ਦੇਈ ਵੀ ਮੇਤੇ ਕਹਿ ਹੋ ਗਿਆ। ਕਹਿੰਦਾ ਬਾਈ ਕਦ ਚਾਹੀਦੀਆਂ? ਮਹਾਂ ਜੀ ਦੇ ਦਿਓ, ਕੋਈ ਨਹੀਂ, ਤੁਸੀਂ ਆਪਣੇ ਟਾਈਮ ਨਾਲ ਦੇ ਦਿਓ, ਇੱਕ ਹੈਗੇ ਵਿੱਚ ਤੋਂ 3 ਦਿਨ, ਤੁਸੀਂ ਕੱਲ੍ਹ ਨੂੰ ਦੇ ਦਿਓ। ਮਹਾਂ ਉਹਨਾਂ ਪਾਈਆਂ ਹੀ ਨਹੀਂ। ਫਿਰ ਅੱਜ ਮੈਂ ਨਾ ਬੰਦਾ ਭੇਜਿਆ, ਮੈਂ ਜਾ ਕੇ ਆਈਂ, ਜੇ ਨਾ ਵੀ ਪਾਈਆਂ ਹੋਈਆਂ ਚੱਲ ਕੋਈ ਨਹੀਂ, ਅਸੀਂ ਫਿਰ ਪਾ ਤਾਂ ਦਊਗਾ, ਅਸੀਂ ਚੱਕ ਲੈ ਜੂਗੇ। ਬਾਈ ਉਹ ਬੰਦੇ ਦਾ ਵੀ ਧੰਨਵਾਦ, ਉਹ ਆਪਣਾ ਚੇਲਾ ਹੀ ਹੈ ਦੁਕਾਨ ਤੋਂ। ਉਹ ਵਿਚਾਰਾ ਪਹਿਲਾਂ ਤਾਂ ਗਿਆ, ਮੈਂ ਉਹਨੂੰ ਭੇਜਿਆ 2 ਕੁ ਵਜੇ, ਕਹਿੰਦਾ ਬਾਈ ਹੈ ਨਹੀਂ, ਦੂਜਾ ਨਾਲ ਦਾ ਹੈਗਾ ਅੰਕਲ, ਕਹਿੰਦਾ ਉਹ ਗਿਆ ਵਾ ਕੁਰਾਲੀ। ਮਹਾਂ ਹੋ ਗਈ ਨਾ ਉਹੀ ਗੱਲ ਜਿਹੜੀ ਮੈਂ ਤੈਨੂੰ ਦੱਸੀ ਤੀ ਵੀ ਤੂੰ ਜਾਇਆ ਫਿਰ ਅਗਲਾ ਕਰ ਦਊਗਾ।
ਫੇਰ ਉਹੀ ਗੱਲ ਹੋਈ ਕਰਾਲੀ ਤੇ ਫੇਰ ਮੈਂ ਫੋਨ ਕਰਿਆ ਸ਼ਾਮ ਨੂੰ 6-7, 6 ਕੁ ਵਜੇ ਵੀ ਅਸੀਂ ਉਰੇ ਤੇ ਤੁਰਨ ਲੱਗੇ ਆਂ, ਵੀ ਇੱਕ ਵਾਰ ਫੇਰ ਜਾ ਆ। ਉਹ ਕਹਿੰਦਾ ਇੱਕ 'ਚ ਪਾਤੀ ਵੀਰ, ਕਹਿੰਦਾ ਦੂਜੇ 'ਚ ਪਾਣੀ ਹੈ। ਆਪਣਾ ਆਕਾਸ਼ ਹੈ ਜੀ, ਤੁਹਾਨੂੰ ਪਤਾ ਦੁਕਾਨ ਤੇ ਉੱਥੇ ਇਲੈਕਟ੍ਰੀਸ਼ਨ ਕੋਲ ਲੱਗਿਆ ਵਾ, ਉਹ ਵਿਚਾਰਾ ਬਹੁਤ ਸੋਹਣੀ ਮਦਦ ਕਰਦਾ ਸਾਡੀ, ਚੇਲਾ ਆਪਣਾ ਤੇ ਸਾਊ ਹੈ ਬੰਦਾ। ਬਹੁਤ ਬਹੁਤ ਧੰਨਵਾਦ ਹੈ ਚੇਲੇ ਦਾ ਵੀ। ਆਕਾਸ਼ ਹੈ, ਤੁਹਾਨੂੰ ਕਦੇ ਬਲੌਗ 'ਚ ਵੀ ਦਿਖਾ ਦੂੰਗਾ। ਸਾਊ ਹੈ ਮੁੰਡਾ, ਇੱਧਰ ਦਾ ਆਇਆ ਵਾ। ਤੇ ਗੱਲਬਾਤ ਇਸ ਤਰ੍ਹਾਂ ਵਿਚਾਰੇ ਨੇ ਬਾਈ ਮੇਰੀਆਂ ਪੱਗਾਂ ਦਾ ਕੰਮ ਕਢਾ ਤਿਆ, ਨਹੀਂ ਪੱਗਾਂ ਰਹਿ ਗਈਆਂ, ਸਭ ਕੁਛ ਹੋ ਗਿਆ। ਹੋਰ ਕਿਆ, ਹੁਣ ਤਾਂ ਫਿਰ ਕਿਆ ਤਿਆਰੀ ਹੈ ਜੀ, ਜੁੱਤੀਆਂ ਜਾਤੀਆਂ ਸਭ ਰੈਡੀ ਹੈ। ਲਓ ਜੀ, ਹੁਣ ਮੈਂ ਲਾਣਾ ਤੜਕਾ। ਅੱਜ ਮੱਕੀ ਦੀ ਰੋਟੀ ਨਾ ਬਣਾ ਦਈਏ ਜੀ। ਹੈਂ ਜੀ, ਇਹ ਮੱਕੀ ਦਾ ਆਟਾ ਲੈ ਕੇ ਆਇਆ ਜੀ ਮੈਂ ਪਹਾੜ ਤੋਂ ਜੀ, ਹਿਮਾਚਲ ਤੋਂ। ਮੈਂ ਕਹਿੰਦਾ ਫਿਰ ਐਂ ਛੱਡੋ ਜੀ, ਛੱਡੋ ਪਰੇ, ਮੱਕੀ ਦੀ ਰੋਟੀਆਂ ਵੀ ਛੱਡੋ, ਸਬਜ਼ੀ ਛੱਡੋ, ਮੈਗੀ ਬਣਾ ਦਿੰਦੇ। ਮੈਗੀ ਪਈ ਆ, ਦੇਖੋ ਕਰਨ ਨੇ ਲਿਆਂਦੀ ਵੀ, ਇਹ ਵੀ ਕਿਤੇ ਅਰਥ ਸਾਰੂਗੀ ਕੱਲ੍ਹ ਕੁੱਲ ਨੂੰ, ਜਿੱਕਣਾ ਕੱਲ੍ਹ ਨੂੰ ਆਪਾਂ ਨੇ ਜਾਣਾ ਏ। ਤੇ ਉਸ ਤੋਂ ਬਾਅਦ ਜਦੋਂ ਡਿੰਪਲ ਦਾ ਆਪਣਾ ਲਾਵਾਂ ਫੇਰੇ ਸਭ ਕੁ ਹੋ ਲਿਆ, ਉਸ ਤੋਂ ਬਾਅਦ ਉਹਨੇ ਜਾਣਾ ਘਰੇ, ਅਸੀਂ ਗੈਲ ਜਾਣਾ। ਜੇ ਆਂਦੇ ਵੀ ਲੇਟ ਹੋ ਗਏ, ਅਸੀਂ ਮੈਗੀ ਬਾਲ ਲੈਣੀ, ਹੋਰ ਕਿਆ ਜੀ, ਹੈ ਕਿ ਨਹੀਂ? ਇਹ ਪਿਆ ਜੀ ਦੁੱਧ ਆਪਣਾ, ਦੁੱਧ ਪਿਆ, ਇਹਦਾ ਭੰਨਣਾ ਪਨੀਰ, ਪਨੀਰ ਵੀ ਬਣ ਸਕਦਾ। ਲਓ ਜੀ, ਚਲੋ ਠੀਕ ਹੈ ਜੀ, ਇੰਨਾ ਕੁ ਬਲੌਗ ਤਾਂ। ਹੁਣ ਮੈਂ ਕਰਦਾ ਆਪਣੇ ਕੰਮ। ਮਨਜੀਤ ਨੇ ਤਾਂ ਘੰਟੇ 3 ਵਾਲਾ ਕੰਮ ਛੇੜ ਲਿਆ ਤੇ ਮੈਂ ਹੁਣ ਆਪਣਾ ਕਰਦਾ ਕੰਮ। ਉਹਨਾਂ ਤਾਂ ਬਸ ਮੈਨੂੰ ਪਤਾ 2-3 ਘੰਟੇ ਤਾਂ ਮਹਿੰਦੀ ਸੁੱਕਣੀ ਹੋਣੀ, ਇੰਨੇ ਨੂੰ 3 ਵੱਜਣੇ। ਅੱਜ ਅਸੀਂ 3 ਵਜੇ ਤੜਕੇ ਨੂੰ ਉੱਠਣਾ। ਤੁਹਾਨੂੰ ਬਲੌਗ ਵੀ ਦਊਂਗਾ ਮੈਂ ਬਣਾ ਕੇ ਵੀ ਤਿਆਰੀਆਂ ਚੱਲ ਪਈਆਂ, ਕਿਉਂਕਿ ਸਾਨੂੰ ਪਹਿਲਾਂ ਪਹੁੰਚਣਾ ਪੈਣਾ, ਵਿਚੋਲੇ ਆ ਜੀ, ਹਲਕੇ ਜਿਹੇ ਵਿਚੋਲੇ ਆ ਅਸੀਂ, ਛੋਟੇ ਮੋਟੇ। ਤੇ ਜਾ ਕੇ ਫਿਰ ਰਸਮਾਂ ਵੀ ਫਿਰ ਤੁਹਾਨੂੰ ਪਤਾ ਨਿਭਾਉਣੀਆਂ ਜੀ। ਇਹ ਗੱਲਬਾਤ ਹੈ। ਤੇ ਚਲੋ ਠੀਕ ਹੈ ਜੀ, ਤੁਸੀਂ ਵੇਖੋ ਜੀ ਅੱਗੇ ਬਲੌਗ ਪੂਰੇ 10 ਮਿੰਟ ਦਾ, ਪੂਰਾ ਹਾਸੀ ਮਜ਼ਾਕ ਚੱਲਿਆ। ਜਦੋਂ ਅਸੀਂ ਆਏ ਨਾ ਉੱਥੋਂ ਤੁਰਨਾ ਤਾਂ 4 ਵਜੇ, ਤੇ ਅੱਜ ਲੇਟ ਤਾਂ ਥੋੜ੍ਹੇ ਕੁ ਹੋ ਗਏ 2 ਘੰਟੇ ਹੋਰ ਵੀ ਚਾਚਾ ਨੇ ਮੈਨੂੰ ਕਹਿ ਤਿਆ। ਜਦੋਂ ਵੱਜੇ ਨਾ 12 ਨਾ 1, 1:30 ਵੱਜਿਆ, ਅਸੀਂ ਖਾਣਾ ਖੁਣਾ ਖਾ ਲਿਆ ਦੁਪਹਿਰ ਦਾ। ਚਾਚਾ ਕਹਿੰਦਾ ਮੇਰਾ ਤਾਂ ਸੈੱਟ ਰਹਿੰਦਾ ਇੱਕ। ਚਾਚੇ ਨੂੰ ਤੇ ਪ੍ਰਿੰਸ ਨੂੰ ਫਿਰ ਦੋ ਸੈੱਟ, ਉਹ ਤੁਸੀਂ ਬਲੌਗ 'ਚ ਜਾਂ ਅਮਨੇ ਵਾਲੇ 'ਚ ਦੇਖ ਲੈਣਾ, ਜਾਂ ਮੈਂ ਪਾ ਤਿਆ ਉਹਦੇ 'ਚ ਦੇਖਿਆ ਤੁਸੀਂ। ਫਿਰ ਉਹਨਾਂ ਨੂੰ ਕੱਪੜੇ ਵੀ ਦਵਾਏ, ਫਿਰ ਉਹ ਛੋਟੇ ਵੀ ਕਰਾਏ, ਜਾਂ ਜਿੱਦਾਂ ਵੀ ਉਹ ਕੋਈ ਮਾੜਾ ਮੋਟਾ ਮੂਹਰੀਆਂ ਮਾਰੀਆਂ ਛੋਟੀ ਬੜੀ ਲੈਂਥ ਦਾ ਚੱਕਰ ਪੈਂਦਾ, ਉਹ ਵੀ ਕਰਾਇਆ। ਤੇ ਲਓ ਜੀ, ਤੁਸੀਂ ਇਸ ਤੋਂ ਬਾਅਦ ਬਲੌਗ ਦੇਖੋ ਚਾਚੀ ਉਹਨਾਂ ਦਾ। ਚਲੋ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ। ਆਪਣੇ ਬਲੌਗ ਨੂੰ ਐਨ ਵੱਧ ਚੜ੍ਹ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਬਲੌਗ ਤੁਹਾਨੂੰ ਜ਼ਰੂਰ ਮਿਲੂੰਗੇ ਜੀ, ਕੱਲ੍ਹ ਦੇ ਵੀ, ਪਰਸੋਂ ਦੇ। ਚਲੋ ਠੀਕ ਹੈ ਜੀ, ਤੁਸੀਂ ਬਲੌਗ ਵੇਖੋ ਜੀ, ਫਿਰ ਕਮੈਂਟ ਕਰਿਓ ਜੀ। ਨਾ ਪਹਿਲਾਂ ਨਾ ਕੱਢਿਓ ਜੀ।
ਕਿੱਥੇ ਜਾਣਾ?
ਅਸੀਂ ਜਾਣਾ ਬਾਈ ਘਰਾਂ ਨੂੰ ਕੰਮ ਕਰਨੇ, ਉਧਰ ਪੱਗਾਂ ਵੀ ਨਹੀਂ ਹੋਈਆਂ ਤਿਆਰ, ਕੱਪੜੇ ਵੀ ਨਹੀਂ ਹੋਏ।
ਲੈ ਜੀ।
ਹਾਂ।
ਅਸੀਂ ਚਾਚੇ ਨੂੰ ਰੌਲਾ ਪਾਉਂਦੇ ਕੱਪੜੇ ਖਰੀਦੇ ਇੱਥੇ ਸਾਰੇ ਹੀ।
ਤੇ ਤਾਂ ਕਰਕੇ ਹੁਣ ਹਾਂ, ਹੁਣ ਦੇਖ ਲੈ ਕਿਹੋ ਜਿਹਾ ਪੰਗਾ ਪੈ ਗਿਆ ਤਾ ਉੱਥੇ ਚਾਚੇ ਦਾ। ਚਾਚੇ ਦੀ ਲਈ ਪੈਂਟ, ਉਹ 4 ਉਂਗਲ ਛੋਟੀ, ਇੱਕ ਪੈਂਟ ਇਹੋ ਜਿਹੀ ਲਈ, ਚਾਚਾ ਹੀ ਵਿੱਚ ਆ ਗਿਆ, ਕਹਿੰਦੇ ਮੈਨੂੰ ਕੱਢੋ ਬਾਹਰ। ਇਹੋ ਜਿਹੇ ਪੰਗੇ ਪੈ ਲਏ ਉੱਥੇ। ਫੇਰ ਬਾਈ ਕਹਿ ਕੂ ਕੇ ਕਰਾਇਆ ਕੰਮ। ਚਲੋ ਇੱਕ ਫੇਰ ਛੋਟੀ ਉਹ ਲਈ ਜਿਹੜੀ ਹੈ ਤੀ ਮਾੜੀ ਕੁ ਮੁੜਵਾਤੀ, ਹੈ ਕਿ ਨਹੀਂ?
ਲੰਬਾਈ ਦਾ ਚੱਕਰ ਪੈਂਦਾ ਤਾ।
ਹਾਂ ਬੂਆ ਜੀ, ਤੁਸੀਂ ਬੁਲਾਓ ਸਤਿ ਸ੍ਰੀ ਅਕਾਲ।
ਪਹਿਲਾਂ ਵੀ ਬਲੌਗ 'ਚ ਨਹੀਂ ਲਏ ਤੇ ਉਦੋਂ ਢਿੱਲੇ ਤੇ ਥੋੜੇ ਘੱਟ। ਤੇ ਆਮਨੇ ਬਾਈ, ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਸਾਰਿਆਂ ਦੇ ਕੱਪੜੇ ਲੈ ਕੇ ਹੀ ਘੁੰਮੀ ਜਾਂਦੀ, ਇੱਧਰ ਤੇ ਉੱਧਰ, ਉੱਧਰ ਤੇ ਇੱਧਰ।
ਔਰ ਇੱਕ ਹੋਰ ਵੀ ਪੰਗਾ ਪੈ ਜਾਣਾ ਤਾਂ ਉਹੀ ਗੱਲ, ਕਹਿੰਦੇ ਵਿਆਹ ਵੱਡਾ ਹੁੰਦਾ, ਉਹ ਹੋਏ ਗਿਆ ਤਾਂ ਅੱਧੇ ਕੱਪੜੇ ਰਹਿ ਗਏ ਤੇ ਜੇ ਹੁਣ ਲੈ ਲਏ ਤੇ ਨਾਮ ਰਾਂਦੇ ਸੀ, ਹੁਣ ਆਈ ਵੀ ਰਹਿ ਗਿਆ ਤਾਂ ਕੰਮ।
ਇਹ ਕੱਲ੍ਹ ਨੂੰ ਜਾਣਾ ਤਾਂ ਬਰਾਤ ਆਉਣੇ ਤੇ ਪਹਿਲਾਂ ਰੱਖਣਾ ਤਾਂ।
ਹਾਂ।
ਪੈਂਟ ਕੋਟ ਲੈ ਆਏ, ਲਿਆ ਕੇ ਜਦ ਨਾ ਉੱਥੇ ਟੇਲਰ ਤੋਂ ਸੈੱਟ ਕਰਾਉਣ ਲੱਗੇ, ਨਿਆਣਿਆਂ ਦੇ ਜਿਹੜੀ ਪੈਂਟਾਂ ਤੇ ਨਿੱਕਰਾਂ ਹੀ ਬਣਾ ਦਿੱਤੀਆਂ।
ਆਹੋ, ਆ ਵੀ ਆ ਗਮਛਾ ਕੋਟ ਦਾ।
<laughs>
ਆਹੋ, ਆ ਵੀ ਪੈਂਟ ਇੱਥੇ ਕਰਤੀ।
ਐਹੀਂ ਹੁੰਦਾ ਚਾਚੇ, ਐਹੀਂ। ਕਿਉਂ ਮੌਕਾ ਐ ਨਾ, ਵਿਆਹ ਦਾ ਕੰਮ ਇਹੋ ਜਿਹਾ ਹੁੰਦਾ, ਆਪਾਂ ਨਾ ਉਲਝ ਜਾਂਦੇ ਸਾਰੇ ਪਾਸੇ, ਹੈ ਨੀ ਬਾਈ? ਆ ਤਾਂ ਸ਼ੁਕਰ ਕਰੋ ਵੀ ਅੱਜ ਆਪਣੇ ਗੱਲ ਆਮਨਾ ਬਾਈ ਤਾਂ ਵਧੀਆ ਇੱਕ ਦੁਕਾਨ ਪਰ ਲੈ ਗਿਆ। ਪਹਿਲਾਂ ਤਾਂ ਦੁਕਾਨ ਵਾਲੇ ਦੀ ਵੇਟ ਕਰੀ ਘੰਟਾ ਇੱਕ। ਤਾਂ ਅਸੀਂ ਹਾਂ।
ਮਿਲਦਾ ਨਹੀਂ ਹੈਗਾ ਜੀ ਦੁਕਾਨ ਵਾਲਾ। ਉਹਨਾਂ ਦਾ ਫੋਨ ਪਰੇ ਕੰਮ ਹੈ ਮੇਰੇ ਸਾਹਮਣੇ।
ਅੱਛਾ ਜੀ, ਮੈਂ ਤੁਹਾਨੂੰ ਦੱਸਿਆ ਤਾਂ ਵੀ ਫੋਨ ਪਰ ਹੈ। ਜਦ ਉਹਨਾਂ ਆਉਣਾ, ਦੜਾ ਦੜ ਦੇਖਿਆ ਮੁੰਡੇ ਲੱਗ ਗਏ ਆਣ।
10-10 ਜਣੇ ਖੜ ਗਏ ਆ ਕੇ।
ਮੈਂ ਕਹਿੰਦਾ ਉਹਦੇ ਕੋਲ ਨਾ ਬੰਦੇ ਵੀ ਘੱਟ ਐ ਦਿਖਾਣ ਲਈ।
ਉਹੀ ਚੱਕਰ ਹੈ।
ਦੇਖ ਲਈ, ਕੰਮ ਪੂਰਾ ਏ। ਤੇ ਚਲੋ ਜੀ ਫਿਰ ਹੁਣ ਕਿਆ ਰਹਿ ਗਿਆ, ਹੁਣ ਖਿੱਚੋ ਤਿਆਰੀ। ਅਜੇ ਤਾਂ ਚਾਚੇ ਦੀ ਤਿਆਰੀ ਵੀ ਨਹੀਂ ਹੋਈ ਵੀ ਪੂਰੀ। ਇੱਕ ਹੋਰ ਵੀ ਐ, ਅਜੇ ਤਾਂ ਚਾਚੇ ਦੇ ਐਂ ਕਰੀ ਦਾੜ੍ਹੀ ਕਟਾ ਕੇ ਨਾ ਮਾੜਾ ਰੰਗ ਲਵਾ ਦੀਂ।
ਨਹੀਂ।
ਹਾਂ, ਹਾਂ। ਮੈਂ ਤਾਂ ਹੀ ਯਾਦ ਕਰਾਇਆ, ਇਹ ਕਰ ਲੈਂਦਾ ਕੰਮ। ਹਾਂ, ਫੇਰ ਇਹ ਤਾਂ ਸੁੱਜ ਜਾਣਾ ਦੇਖੀਂ, ਫੇਰ ਨਹੀਂ ਲੋਟ ਆਣਾ 20 ਦਿਨ ਮਹੀਨਾ।
ਹਾਂ, ਐਲਰਜੀ ਹੋ ਜਾਂਦੀ।
ਐਲਰਜੀ ਹੋ ਜਾਂਦੀ ਸਾਰੀ।
ਪਿਛਲੀ ਵਾਰ ਵੀ ਏਦਾਂ ਹੋ ਗਏ ਸੀਗੇ ਉਹ।
ਹਾਂ, ਉਹ ਫਰਕ ਹੈ। ਉਹਦਾ ਕੋਈ ਫਾਇਦਾ ਨਹੀਂ ਫਿਰ।
ਉਹ ਪ੍ਰਿੰਸ ਦਾ ਵੀ ਕਰਤਾ ਹੀਲਾ।
ਹੈਂ? ਕਾਹਦਾ?
ਉਹ ਬੈਠਾ ਢਿੱਲਾ ਜਿਹਾ।
ਕਿੱਥੇ ਹੈ? ਪ੍ਰਿੰਸ ਤਾਂ ਹੈ ਹੀ ਨਹੀਂ ਉਰੇ। ਉਹ ਬੈਠੇ ਆ। ਲੈ ਪ੍ਰਿੰਸ ਤਾਂ ਅੱਜ ਲੱਭਿਆ ਵੀ ਨਹੀਂ ਲੱਭਦਾ ਹੈ, ਦੇਖ ਲੈ ਹੈ।
ਵਾਲ ਖੜੇ ਕਰੀ ਫਿਰਦਾ।
ਹਾਂ, ਅਜੇ ਤਾਂ ਜ਼ਿਆਦਾ ਨਾ ਦੇਖੋ, ਅੱਜ ਵਾਲਾਂ ਦੀ ਇਹਦੀ ਕਟਿੰਗ ਦਾ ਸਭ ਕਰਾ ਤਿਆ ਸੈਟਿੰਗ। ਚਾਚੇ ਦਾ ਰਹਿ ਗਿਆ ਅਜੇ।
ਅੱਜ ਤਾਂ ਹੀਰੋ ਬਣੀ ਫਿਰਦਾ।
ਹਾਂ, ਹੀਰੋ ਬਣ ਗਿਆ ਅਜੇ ਬਾਈ। ਉਹ ਚਾਹੇ ਪਤਾ ਕਿਆ ਵਿਆਹ ਏ, ਚਾਹੀਦਾ ਵੀ ਹੈ।
ਇੱਧਰ ਵੀ ਦੇਖ ਲਓ।
ਆਹ ਦੇਖੋ ਜੀ, ਇੱਧਰ ਮਿਲੋ ਤਾਂ ਕਾਕੂ ਆ। ਆਹ ਦੇਖ, ਹੈ, ਕਰਿਓ ਜੀ ਕਬੂਲ। ਦੇਖ ਲੈ ਮੁੰਡੇ ਨੇ ਪੱਗ, ਕਹਿੰਦੇ ਸੱਤ ਜਣਿਆਂ ਨੇ ਪੱਗ ਲੋਟ ਕਰ। MLA, ਹਾਂ।
MLA।
MLA ਨਹੀਂ, ਪੈਂਟ ਖੋਲ੍ਹ ਕੇ ਹੁਣ ਮੈਂ ਮੋਢੇ ਭਾਈ ਰੱਖ ਲੈਣੀ।
ਅੱਛਾ।
ਮੈਂ ਕਿਹਾ, ਮੈਂ ਤਾਂ ਮਜ਼ਾਕ ਕਰਦੀ ਆ ਵੀ, ਮੈਂ ਕਿਹਾ ਕੁੜੀ ਦਾ ਵਿਆਹ, ਕੁਛ ਫਿਕਰ ਕਰੋ, ਕਹਿੰਦਾ ਪੈਂਟ ਖੋਲ੍ਹ ਕੇ ਮੋਢੇ ਪਰ ਪਾਓ ਵੀ।
ਆਹੋ ਵੀ ਫਿਕਰ ਆ ਅਗਲੇ ਨੂੰ ਭਾਈ, ਫਿਕਰ ਹੈ।
ਪੈਂਟ ਮੋਢੇ ਪਰ ਵੀ ਆ ਜਾਂਦੀ ਆ, ਇਹੋ ਜਿਹੀ ਗੱਲ ਨਹੀਂ ਆ।
ਹਾਂ। ਆਹ ਦੇਖ ਲਓ, ਅਜੇ ਵੀ ਨਾ ਤੁਹਾਡੇ ਅਜੇ ਮੇਨ ਮੇਨ ਜੇ ਕੰਮ ਯਾਦ ਆਣੇ ਆ, ਸਵਾਰ ਕੇ ਇੱਕ ਵਾਰੀ ਬੈਠ ਕੇ ਨਾ ਠੰਡੇ ਮਨ ਗੱਲ ਸੋਚ ਲਓ ਵੀ ਕਿਆ ਕੁਛ ਹੈ।
MLA।
ਹਾਂ, ਇਹ ਵੀ ਆ।
ਇਕੱਠੀ ਚੱਲ ਰਹੀ ਆ ਵਿਆਹ ਦੀ ਵੀ, ਰਿਟਾਇਰਮੈਂਟ ਦੀ।
ਲਓ ਵੀ ਚਾਬੀ ਆ ਗਈ।
ਆਹੋ। ਕਹਿੰਦਾ
ਇੱਧਰ ਮਹਿਕ ਵੀ ਆ ਗਿਆ। ਕਰੇ ਕਬੂਲ।
ਮੰਗੀ ਨਹੀਂ ਤਾਂ ਇਹਦਾ।
ਕਾਕੂ ਤੇ ਰਿਟਾਇਰਮੈਂਟ ਕਹਿੰਦਾ ਲੇਟ
ਰਿਟਾਇਰ ਹੋ ਗਿਆ ਆ।
ਓ ਬਾਈ, ਸ਼ੁਕਰ ਕਰੋ MLA ਪਹੁੰਚ ਗਿਆ ਥੋੜਾ ਏ, ਜੇ ਬੁਲਾਇਆ ਤਾਂ। ਕਿਉਂ ਬਾਈ ਕਾਕੂ, ਕਹਿੰਦਾ ਨਹੀਂ ਤੂੰ, ਹੈ ਕਿ ਨਹੀਂ? ਪਹੁੰਚ ਗਿਆ ਕਿ ਥੋੜਾ ਏ।
ਸਹੀ ਗੱਲ ਹੈ।
ਇਹ ਤਾਂ ਐਂ ਕਹਿੰਦਾ ਮੈਂ ਤਾਂ ਇਕੱਠੀ ਹੋ
ਇਹਦਾ ਯਾਰ ਆਪਾਂ ਨੂੰ ਉਡੀਕਦਾ ਤਾ ਭਾਜੀ।
ਅੱਛਾ।
ਬੈਠਾ ਵੀ ਕਦ ਹੁਣ ਆਏਗੇ, ਹੁਣ ਆਏਗੇ।
ਕਾਹਤੇ?
ਉਡੀਕਦਾ ਤਾਂ ਮੈਂ ਉੱਥੇ ਬੈਠਾ।
ਅੱਛਾ, ਮੋੜ ਪਰ। ਫਿਰ ਦਿਖਿਆ ਤਾਂ ਹੈ ਨਹੀਂ।
ਆਏ ਨਹੀਂ ਵਾਪਸ ਹੀ ਨਹੀਂ।
ਹੈਂ?
ਬੋਲਦੇ ਨੀ, ਚਲੋ।
ਆਏ ਨਹੀਂ।
ਅੱਛਾ।
ਇਹ ਕਹਿੰਦਾ ਮੈਂ
ਦਾ ਵੀ ਹੈ। ਹਾਂ।
ਬੰਦੇ ਲੈਣੇ ਨਾ ਜਾਣਾ ਪਵੇ ਮੈਨੂੰ ਕਿਤੇ।
ਹਾਂ, ਫਿਰ ਭੂਆ ਤਾਂ ਰਹੂਗੀ। ਭੂਆ ਅੱਜ ਤਾਂ ਤੂੰ ਰਹਿ ਜਾ, ਫਿਰ ਕੱਲ੍ਹ ਨੂੰ ਫੇਰ ਆਣਾ, ਹਨਾ?
ਟਾਈਮ ਆ।
ਹਾਂ, ਜਾਣਾ ਹੈ।
ਕਿੱਥੇ ਆਹ ਬੁੱਗੇ ਦਾ ਹੀ ਟਾਈਮ ਚੁਕਾ ਕੇ ਗਏ ਵੀ ਸ਼ਾਮ ਨੂੰ ਲੈ ਜੂੰਗੇ।
ਅੱਛਾ ਬਾਈ, ਇੱਕ ਸੋਚ ਲਿਓ ਹੁਣ, ਉਹ ਪਹਿਲਾਂ ਤਾਂ ਤੇਰੇ ਗੈਲ ਵਾਅਦਾ ਹੋਇਆ ਤਾਂ ਉਹ ਪੂਰਾ ਕਰਤੇ ਆ, ਹੁਣ ਅੱਜ ਤਾਂ ਬਾਈ ਤੇਰੇ ਗੈਲ ਇਹੀ ਹੋਣਾ ਏ। ਹਾਂ।
ਨਾ ਰਾਤ ਨੂੰ।
ਨਾ।
ਭੂਆ ਨੇ ਕਹਿਣਾ ਬੰਦੇ ਨੇ ਸੱਚੀ ਨਹੀਂ ਲੈ ਕੇ ਜਾਣਾ।
ਨਹੀਂ, ਕਹਿੰਦੀ ਜਾਣਾ ਏ।
ਨਹੀਂ, ਸ਼ਾਮ ਨੂੰ ਲੈ ਕੇ ਜਾਊਂਗੇ।
ਅੱਛਾ, ਓਕੇ ਆਏ ਜੀ, 8 ਘੰਟੇ ਦੀ ਰਾਤ ਹੈ।
ਕਿਆ ਪਤਾ ਵੀ।
ਭੂਆ, 8 ਘੰਟੇ ਦੀ ਤਾਂ ਰਾਤ ਹੈ, ਤੂੰ ਰਹਿਣ ਦੇ।
ਨਹੀਂ ਨਹੀਂ।
ਬਜ਼ੁਰਗ ਸਰੀਰ ਹੈ, ਕਿੱਧਰ ਫਿਰੂੰਗੀ, ਰਹਿਣ ਦੇ।
ਲੈ ਕੇ ਜਾਊਂਗੇ।
ਪਤਾ ਨਹੀਂ ਕਿਆ ਚੱਕਰ ਹੈ, ਮੰਨਦੀ ਨਹੀਂ ਅੱਜ ਵੀ, ਹਨਾ?
ਉਹ ਨਹੀਂ, ਬਿਮਾਰ ਹੋਣੇ ਕਰਕੇ ਹੈ।
ਅੱਛਾ ਅੱਛਾ ਬਾਈ, ਬਜ਼ੁਰਗ ਦਾ ਇਹ ਵੀ ਹੈ, ਇਹ ਜ਼ਰੂਰੀ ਹੈ ਦਵਾਈਆਂ ਦੂਈਆਂ ਉਹ ਕਰਾਂ। ਦਵਾਈ ਤਾਂ ਗੈਲ ਲਿਆਏ ਹੋਣੇ ਜਿਹੜੀ ਦਿਨ ਚ ਲੈਣੀ। ਬਾ ਫੇਰ ਠੀਕ ਹੈ, ਚਲੋ ਕੋਈ ਨਹੀਂ, ਐ ਤਾਂ ਕੋਲੇ ਹੋਣੀ ਫਿਰ ਤਾਂ। ਹਾਂ, ਚੱਲ ਬਾ ਠੀਕ ਹੈ।
ਦਰਦ ਗਿਆ ਹੋਆ ਵੀ ਉਹ।
ਚੱਲੀਏ ਫਿਰ।
ਹੋਰ ਹੀ ਹੋਰ।
ਹੋਰ ਨਿਕਲੀਏ ਹੁਣ। ਡਿੰਪਲ ਚੁੱਪ ਜੀ ਬੈਠੀ ਹੈ।
ਹਾਂ।
ਹੈਂ?
ਡਿੰਪਲ, ਤੂੰ ਕਿਆ ਕਹਿੰਦੀ ਸੀ?
ਕਹਿੰਦੀ ਸੀ ਪੱਗ ਬੰਨ੍ਹ ਕੇ ਬੈਠ।
ਦੁਪਹਿਰੇ ਕਹਿੰਦੀ
ਕਹਿੰਦੀ ਵੀ ਕੱਲ ਨੂੰ ਭਾਜੀ ਨੇ ਬਹੁਤ ਲੇਟ ਕਰਾ ਦੇਣਾ, 11 12 ਵਜਾ ਦੇਣੇ, ਵੀ ਪੱਗ ਨਹੀਂ ਬੰਨ੍ਹਦੇ। ਮੈਂ ਕਿਹਾ ਐ ਕਰੀ, ਭਾਜੀ ਨੂੰ ਕਹਿ ਰਾਤ ਨੂੰ ਹੀ ਪੱਗ ਬੰਨ੍ਹ ਕੇ ਸੌਂ ਜਿਓ।
ਫਿਰ ਮੈਨੂੰ ਉਹ ਉਹਦੇ ਵਾਲਾ ਕੰਮ ਹੋ ਜਾਣਾ, ਪੰਮੀ ਬਾਈ ਵਾਲਾ, ਜਿੱਕਣਾ ਉਹਦੀਆਂ ਮੁੱਛਾਂ ਦਾ ਚੱਕਰ ਦਾ, ਫਿਰ ਉਹਦਾ ਰਜਾਈ ਨਹੀਂ ਤਾਂ ਲੈਂਦਾ ਠੰਡ ਵਿੱਚ, ਵੀ ਮੁੱਛਾਂ ਢਹਿ ਜਾਣੀਆਂ, ਵੀ ਮੇਰੀ ਪੱਗ ਦਾ ਚੱਕਰ ਪਈ ਜਾਣਾ।
ਕਹਿੰਦੀ ਭਾਜੀ ਨੂੰ ਕਹਿਣਾ ਬਈ ਆਪਣਾ ਛੇਤੀ ਪਹੁੰਚ ਜੀ ਆ ਕੇ।
ਨਾ, ਨਾ।
ਮੈਂ ਪੱਗ ਬੰਨ੍ਹ ਕੇ ਸੌਂ ਜੀ।
ਨਾ ਨਾ, ਅੱਜ ਤਾਂ ਮੈਂ ਇਹਨਾਂ ਨੂੰ ਕਿਹਾ ਵਾ ਵੀ ਅੱਜ ਨਹੀਂ ਮੈਂ ਸੌਂਦਾ।
ਰਾਤ ਦੇ 11:30 ਇਹ ਜੀ।
ਹਾਂ ਹਾਂ, ਹੁਣ ਤਾਂ ਇਹ 2-3 ਦਿਨ ਮੇਰੀ ਪੂਰੀ ਰੇਲ ਬਣਨੀ ਹੈ, ਹੁਣ ਨਹੀਂ, ਹੁਣ ਤਾਂ ਮੈਂ ਕਹਿ ਤੇ ਅੱਜ ਚਾਚੇ ਨੂੰ ਵੀ ਨਹੀਂ ਸੌਂਗੇ 2 ਦਿਨ, ਕੋਈ ਚੱਕਰ ਨਹੀਂ।
ਇਹਨਾਂ ਬੈਠ ਕੇ ਰਾਤ ਕੱਟ ਲੈਣੀ।
ਹਾਂ, ਕੋਈ ਨਹੀਂ ਭਾਈ, ਪਾਠ ਕਰਨ ਲੱਗ ਜੂਗੇ, ਹੋਰ ਕਿਆ ਹੈ, ਠੀਕ ਨਹੀਂ? ਐਂ ਕਰ ਲੂੰਗੇ।
ਪਰ ਕੱਲ ਨੂੰ ਟਾਈਮ ਤੇ ਪਹੁੰਚਣੇ ਚਾਹੀਦੇ।
ਹੈਂ?
ਕੱਲ ਨੂੰ ਟਾਈਮ ਤੇ ਪਹੁੰਚਣੇ ਚਾਹੀਦੇ।
ਹਾਂ ਹਾਂ।
ਕੱਲ ਨੂੰ ਤਾਂ ਸ਼ਾਮ ਦੀ ਕਰ ਦਿੱਤਾ ਵੀ ਸ਼ਾਮ ਨੂੰ।
ਹਾਂ, ਹੈਲੋ, ਹੁਣ ਤਾਂ ਭਾਈ ਪਹਿਲਾਂ ਕਹਿ ਦਈਏ ਹੁਣ।
ਹਾਂ, ਨਹੀਂ, ਹੁਣ ਤਾਂ ਮਜਬੂਰੀ ਹੈ।
ਐਮਐਲਏ ਸਾਹਿਬ ਦੇ।
ਹੈਂ?
ਐਮਐਲਏ ਸਾਹਿਬ ਬਿਨਾਂ ਸਿਕਿਉਰਿਟੀ ਤੇ ਠੀਕ ਤੇ।
ਹਾਂ, ਐਮਐਲਏ ਹੀ ਬਣਿਆ ਵਾ ਬਾਈ, ਗੱਲ ਤਾਂ ਇਹੀ ਹੈ, ਦੇਖ ਤਾਂ ਸਹੀ, ਐਮਐਲਏ ਹੀ ਬਣਿਆ ਵਾ ਬਾਈ ਬੰਦਾ। ਸਿਆਲ ਬੈ, ਹਾਂ, ਰੀਤਕ ਹੈਗਾ, ਹੈਗਾ। ਹੈ ਤਾਂ ਬ੍ਰਾਂਡਡ ਹੈ, ਪਰ ਉਹ ਮਹਿੰਗਾ ਬਹੁਤ ਹੈ, ਮਹਿੰਗਾ ਬਹੁਤ ਜ਼ਿਆਦਾ।
ਉਹ ਕਰਾਲੀ ਵਾਂਗ ਹੀ ਮਿਲਣਾ ਉਹਦੇ ਕੋਲ।
ਕੱਪੜਾ ਮਤਲਬ ਕੋਈ
ਹਾਂ, ਮੈਂ ਜਾ ਆਇਆ ਪਾ, ਲੈ ਕੇ ਆਏ ਤੇ ਅਸੀਂ ਕੱਪੜੇ ਮੈਂ।
ਪਿਛਲੇ ਸਾਲ ਉਹ ਲਈਆਂ ਤੀਆਂ।
ਤੇ ਲੋ ਜੀ, ਮੈਨੂੰ ਲੱਗਦਾ ਉਰੇ ਵੀ ਮਹਿੰਦੀ ਦਾ ਕੰਮ ਚੱਲ ਪਿਆ ਹਨਾ। ਚੱਲ ਠੀਕ ਹੈ। ਹਾਂ ਸੱਚ, ਮਨਜੀਤ ਦਾ ਦੇਖ ਲਓ, ਮਹਿੰਦੀ ਵੀ ਨਹੀਂ ਲੱਗੀ ਵੀ। ਸ਼ਾਮ ਨੂੰ ਘਰਾਂ ਹੀ ਉਹ ਪਿੰਡ ਵਾਲੀ ਤੇ।
ਨਾ ਕਰਾਲੀ।
ਉਹ ਤਾਂ ਸੱਚ ਮੈਨੂੰ ਲੱਗਦੀ ਹੈ ਨਹੀਂ ਹਨਾ।
ਕਹਿੰਦੀ ਸਬਜ਼ੀ ਮੈਂ ਬਣਾਈ, ਰੋਟੀਆਂ ਭਾਜੀ ਨੇ ਲਾ ਦੇਣੀਆਂ ਅੱਜ। ਆਟਾ ਮੈਂ
ਤੁਹਾਨੂੰ ਪਤਾ, ਤੁਹਾਨੂੰ ਪਤਾ ਤਾਂ ਹੈ, ਰੋਟੀਆਂ ਤਾਂ ਮੈਂ ਲਾ ਹੀ ਦੇਣੀਆਂ।
ਮਹਿੰਦੀ ਲਵਾ ਲੈਣੀ ਕਹਿੰਦੀ ਅੱਜ।
ਹੈਂ, ਦੱਸ।
ਬੇਫਿਕਰੀ ਹੋ ਕੇ ਮਹਿੰਦੀ ਲਾ ਕੇ ਚੱਲ ਜੀ, ਰੋਟੀ ਭਾਜੀ ਨੇ ਲਾ ਦੇਣੀ।
ਮੈਂ ਲਾ ਦੇਣੀ ਆ ਬਾਈ।
ਨਾ, ਇਹ ਤਾਂ ਭਾਜੀ ਦਿੰਦਾ।
ਹਾਂ, ਮੈਂ ਤਾਂ ਕਹਿਣਾ, ਹੋਰ ਦੱਸ ਦਿੰਦਾ ਤੁਹਾਨੂੰ ਜਿੱਥੇ ਤੱਕ ਮੇਰਾ ਗੈਸ ਹੈ। ਹਾਂ, ਕੱਲ੍ਹ ਦਾ ਮੈਂ ਲਿਆਇਆ ਨਹੀਂ, ਰੋਟੀਆਂ ਕਿੱਥੇ ਲਾਣੀਆਂ, ਉਰੇ ਤਾਂ ਆਟੇ ਦੀ ਵੀ ਫਿਕਰ ਹੈ, ਆਟਾ ਵੀ ਪੀਹਣਾ ਚੱਕਣਾ ਅਜੇ। ਹਾਂ। ਉਹ ਹਾਂ, ਲਿਆਇਆ ਤਾਂ ਮੈਂ, ਠੀਕ ਹੈ। ਮੈਨੂੰ ਮੇਰੇ ਉਹੀ ਚੇਤੇ ਆਇਆ ਵਾ ਫੇਰ।
ਬਾਈ, ਮੈਂ ਫੇਰ ਆ ਗਈ ਵੀਡੀਓ 'ਚ।
ਹਾਂ, ਉੱਥੇ ਨੂੰ ਆਓ ਨਾ ਫਿਰ, ਉੱਥੇ ਆਓ।
ਇੱਧਰ ਤੇ ਨਹੀਂ ਆਉਂਗੀ।
ਹਾਂ ਨਾ, ਲੈ, ਇਹੋ ਜਿਹਾ ਕਿਹੜਾ ਕੈਮਰਾ ਜਿਹੜਾ ਚਾਰੇ ਪਾਸੇ ਘੁੰਮੂਗਾ? ਹਾਂ, ਇੱਥੇ ਬੈਠ ਕੇ ਕਰੋ ਗੱਲ।
ਮੈਂ ਐ ਕਹਿੰਦੀ ਆ।
ਹਾਂ ਜੀ।
ਕੋਈ ਨਹੀਂ, ਫਿਰ ਕਰਨ ਦਾ ਵਿਆਹ ਆਣਾ, ਮੈਂ ਵੀ ਇਸ ਤਰ੍ਹਾਂ ਹੀ ਆਣਾ, ਬਸ ਝੋਲਾ ਜਿਹਾ ਚੱਕ ਕੇ ਮੈਂ ਵੀ ਖੜ ਜਾਣਾ ਜਾਂ ਜਾਗੋ ਜੀ ਦਾ ਟਾਈਮ ਹੋਣਾ, ਮੈਂ ਚੱਲੀ, ਮੈਂ ਚੱਲੀ, ਮੈਂ ਤਾਂ ਚੱਲੀ, ਮੈਂ ਨਾਨਕਿਆਂ ਕੰਨੀ ਤੇ ਨੱਠ ਲੈਣਾ, ਮੈਂ ਕਹਿਣਾ ਭਾਈ ਮੈਂ ਤਾਂ ਚੱਲੀ, ਮੇਰੇ ਤਾਂ ਡੰਗਰ ਨੱਠ ਗਏ, ਬੱਕਰੇ ਨੱਠ ਗਏ, ਬਸ ਮੈਂ ਰੌਲਾ ਪਾ
ਮੈਂ ਮੰਨ ਲੈਨਾ, ਮੈਂ ਮੰਨ ਲੈਨਾ। ਨਹੀਂ, ਜੇ ਤੂੰ ਭਾਈ ਵਿਚੋਲਣ ਬਣੂਗੀ ਚਾਚੀ, ਫਿਰ ਤਾਂ ਤੇਰੀਆਂ ਮੈਂ ਸਾਰੀਆਂ ਮੰਨੂਗਾ। ਜੇ ਮੈਨੂੰ ਉੱਧਰ ਜਾਣਾ ਪੈ ਜਾਵੇ, ਫੇਰ ਮੈਂ ਉੱਧਰ ਨਹੀਂ ਜਾਣਾ ਪੈਣਾ ਫੇਰ।
ਦੇਖ ਲਾ।
ਉੱਦਣ ਸੋਮਵਾਰ ਨੂੰ ਵੀ ਜਾਣਾ ਪੈਣਾ, ਨਹੀਂ ਤਾਂ ਆਪਣਾ ਕੱਲ੍ਹ ਦਾ ਤਾਂ ਨਿਬੜ ਲੈਣਾ ਤਾਂ ਕੰਮ, ਉੱਧਰ ਜਾਣਾ ਪੈਣਾ ਬਾਈ।
ਮੈਂ ਜਦ ਕਹਿੰਦੀ ਵੀ 5 ਵਜੇ ਤੁਹਾਨੂੰ ਉਰੇ ਤੇ ਮੈਂ ਤੋਰੂੰਗੀ।
ਨਾ, 5 ਵਜੇ ਤੇ ਤਾਂ ਕੰਮ ਸਟਾਰਟ ਹੋਣੇ ਐ।
ਨਹੀਂ, ਮੈਂ ਤੁਹਾਨੂੰ ਤੋਰ ਦੂੰ।
ਨਾ, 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 ਨਹੀਂ, ਅੱਜ ਨਹੀਂ, ਅਸਲੀ ਕੰਮ ਥੋੜਾ ਸ਼ਾਮ ਤੇ ਹੈ।
ਇਹਨਾਂ ਨੇ ਕੱਪੜੇ ਸ਼ਾਪਿੰਗ
ਕੱਪੜੇ ਵੀ ਲੈਣੇ, ਦੋ ਚਾਰ ਸਮਾਨ ਰਹਿੰਦੇ ਜਣੋ ਜਿਹੜੇ ਮੇਨ ਹੈ।
ਜਾਂਦੇ ਜਾਂਦੇ ਲੈ ਲਿਓ, ਬਾਜ਼ਾਰ ਖੁੱਲਾ ਹੀ ਹੋਣਾ, 5 ਵਜੇ ਖੁੱਲਾ ਹੀ ਹੁੰਦਾ।
2 ਮਹੀਨੇ ਤੇ ਕਿਆ ਕਰ ਰਹੀ ਮਹਿੰਦੀ?
ਮੈਂ ਤਾਂ ਸਮਾਂ
ਤੂੰ ਕਿਆ ਕਰਦਾ?
ਕੋਈ ਪੰਗਾ।
ਮੈਂ ਕਰ ਲਿਆ ਆਪਣਾ ਕੰਮ ਸਾਰਾ।
ਅਸੀਂ ਬਸ ਹੁਣ ਘੰਟੇ ਵਿੱਚ ਨਿਬੇੜ।
ਉਹ ਵੀ ਰਹਿ ਜਾਣਾ ਤਾਂ, ਜੇ ਨਾ ਦਰਜੀ ਮਿਲਦਾ, ਉਹ ਵੀ ਰਹਿ ਜਾਣਾ ਤਾਂ, ਮੂਹਰੀਆਂ ਨਾ ਹੁੰਦੀਆਂ ਉੱਪਰ ਨਾ, ਉਹ ਵੀ ਰਹਿ ਜਾਣਾ ਤਾਂ।
ਹਰੀ ਸਬਜ਼ੀ ਜਿਹੜੀ ਸਵੇਰ ਨੂੰ ਖਰਾਬ ਹੋ ਜਾਣੀ ਸੀ।
ਕਿਹੜੀ?
ਕਹਿੰਦਾ ਉਹ ਕਿਹੜੇ ਕੱਪੜੇ, ਜਿਹੜੇ ਹਰੀ ਸਬਜ਼ੀ ਜਿਹੜੀ ਖਰਾਬ ਹੋ ਜਾਣੀ ਪਹਿਲਾਂ ਲੈ।
ਉਹ ਨਹੀਂ।
ਮੇਨ ਤਾਂ ਪੱਗਾਂ ਦਾ ਪੈ ਗਿਆ। ਭੂਆ ਨੂੰ ਵੀ ਕੋਈ ਗੱਲ ਪੁੱਛ ਲਓ। ਦੇਖ ਭੂਆ, ਊਂ ਮੰਨ ਲੈਂਦੇ ਵੀ ਚੱਲ ਸ਼ਾਮ ਨੂੰ ਚਲੇ ਜਾਂਦੇ 2 ਘੰਟੇ ਬਾਅਦ। ਪਹਿਲੀ ਗੱਲ ਤਾਂ 2 ਘੰਟੇ ਦੀ ਕੰਮ ਸਟਾਰਟ ਹੋਣੇ ਆ, ਘੰਟੇ ਕੁ ਤੇ, ਹੈ ਕਿ ਨਹੀਂ? ਉਸ ਤੇ ਬਾਅਦ ਮੇਨ ਤਾਂ ਪੱਗਾਂ ਦਾ ਪੈ ਗਿਆ ਇੱਕ ਹੋਰ। ਮੈਂ ਹੁਣ ਫੋਨ ਕਰਿਆ ਤਾਂ ਵੀ ਚੱਕ ਲਿਆ ਜਾ, ਬੰਦੇ ਨੂੰ ਕਿਹਾ ਚੱਕ ਲਿਆ।
ਉਹ ਪਾਈ ਦਾ ਜਿਹੜੀ ਲਿਆਈ ਸੀ।
ਹੈਂ?
ਨਾਨਕੇ ਜਾਇਓ ਭੂਆ ਕਹਿੰਦੀ।
ਉਹ ਤੁਹਾਡਾ ਹੋਰ ਕੰਮ ਨੇੜੇ ਆ ਗਿਆ, ਨਾਨਕੇ ਮੋਰਿੰਡੇ ਆ ਗਏ।
ਚਲੋ ਠੀਕ ਹੈ।
ਅੱਧਾ ਘੰਟਾ ਲੱਗਣਾ।
ਨਹੀਂ, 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 ਨਹੀਂ।